ਕੋਈ ਕਹਿੰਦੇ ਹੁਣ ਪਹਿਲਾਂ ਝੋਨਾ ਆਊ ਫਿਰ ਝੋਨਾ। ਮੈਂ ਕਿਹਾ ਝੋਨਾ ਕਹਿੰਦੀ ਹੈ ਜਾਂ ਚੋਣਾ ਕਹਿੰਦੀ ਹੈ? ਪਹਿਲਾਂ ਝੋਨਾ ਫਿਰ ਝੋਨਾ, ਉਹੀ ਗੱਲ ਕਹੀ ਮੈਂ ਕਿਹਾ ਚੋਣਾਂ ਹੁੰਦੀਆਂ ਨੇ, ਉਹ ਝੋਨਾ ਹੁੰਦਾ ਹੈ। ਹੁਣ ਪੈਂਤੀ ਪੜ੍ਹੀ ਹੋਵੇ ਤਾਂ ਪਤਾ ਲੱਗੇ, ਅਸੀਂ ਤਾਂ ਰੱਟੇ ਲਾ ਲਾ ਕੇ ਪੈਂਤੀ ਪੜ੍ਹਦੇ ਹਾਂ, ਊੜਾ ਆੜਾ ਈੜੀ ਸੱਸਾ ਹਾ, ਇੱਕ ਦੂਣੀ ਦੂਣੀ ਦੋ ਦੂਣੀ ਚਾਰ, ਇਸ ਤਾਂ ਉੱਥੋਂ ਆਏ ਆ ਜੀ ਥੱਲੋਂ, ਸਾਡੀ ਕੀ ਰੀਸ ਕਰ ਲੈਣਗੇ ਇਹ। ਹੁਣ ਉਹ ਤੁਰ ਪਿਆ ਕਹਿੰਦਾ ਪੰਜਾਬ ਬਚਾਓ। ਲੈ ਦੱਸ, ਉਹ ਤੁਹਾਡੇ ਤੋਂ ਤਾਂ ਬਚਾਉਣਾ ਹੈ, ਕੀ ਤੋਂ ਬਚਾਈਏ ਹੁਣ? ਹਜੇ ਮੁਸ਼ਕਲ ਨਾਲ ਹਜੇ ਬਚਣ ਲੱਗਿਆ, ਕਹਿੰਦਾ ਕਹਿੰਦਾ ਪੰਜਾਬ ਬਚਾਓ ਜੀ। ਮੈਂ ਕਿਹਾ ਸ਼੍ਰੋਮਣੀ ਅਕਾਲੀ ਦਲ ਤੋਂ ਪੰਜਾਬ ਬਚਾਓ ਯਾਤਰਾ, ਇਹ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਨਹੀਂ ਹੈਗੀ। ਹੱਦ। ਜਦੋਂ ਪੁੱਛਦੇ ਆ ਵੀ ਭਗਵੰਤ ਮਾਨ ਸਰਕਾਰ ਤਾਂ ਪੋਜ਼ਿਟਿਵ ਕੰਮ ਕਰ ਰਹੀ ਹੈ, ਲੁੱਟਿਆ ਤਾਂ ਤੁਸੀਂ ਸੀ, ਫਿਰ ਕਹਿੰਦੇ ਸਾਨੂੰ ਸਜ਼ਾ ਮਿਲ ਤਾਂ ਗਈ ਜੀ, ਸਾਨੂੰ ਹਰਾਤਾ। ਹਰਾਉਣਾ ਸਜ਼ਾ ਐ ਨਹੀਂ ਸਜ਼ਾ ਮਿਲਦੀ, ਇਹ ਤਾਂ ਹਜੇ ਲੋਕਾਂ ਨੇ ਵੋਟਾਂ ਵਾਲੀ ਦਿੱਤੀ ਹੈ, ਨੋਟਾਂ ਵਾਲੀ ਸਜ਼ਾ ਤਾਂ ਹਜੇ ਮੈਂ ਦੇਣੀ ਹੈ ਤੁਹਾਨੂੰ, ਉਹਨੂੰ ਪਤਾ ਲੱਗੂਗਾ ਇਹਨਾਂ ਨੂੰ ਕਿ ਜਿਹੜੇ ਤੁਸੀਂ ਪੰਜਾਬ ਦੇ ਨੋਟ ਖਾਧੇ ਆ ਨਾ, ਜਿਹੜੇ ਪੰਜਾਬ ਨੂੰ ਲੁੱਟ ਕੇ ਖਾਧਾ ਹੈ, ਬੜੇ ਬੜੇ ਪਹਾੜ, ਦਸ ਹਜ਼ਾਰ ਏਕੜ ਤੱਕ ਇਕੱਲੇ ਕੁਲਦੀਪ ਧਾਲੀਵਾਲ ਨੇ ਨਜਾਇਜ਼ ਕਬਜ਼ੇ ਛੜਾਈ ਹੈ, ਛੜਾਈ ਸਾਰੇ ਵੱਡੇ ਬੰਦੇ ਤੋਂ, ਦਸ ਹਜ਼ਾਰ ਪੰਚਾਇਤੀ ਏਕੜ ਫੋਰੈਸਟ ਦੀ ਜ਼ਮੀਨ। ਤੁਸੀਂ ਸੱਥ 'ਚ ਜਾ ਕੇ ਝੂਠ ਬੋਲ ਦੋ, ਕਿਸੇ ਬਜ਼ੁਰਗ ਕੋਲੇ ਝੂਠ ਬੋਲ ਦੋ, ਜਮਾਂ ਝੂਠ ਬੋਲ ਦੋ ਕਿ ਤਾਇਆ ਪਟਿਆਲੇ ਦੇ ਫੁਹਾਰਾ ਚੌਂਕ 'ਚ ਨਾ ਪੱਪੂ ਸਮੋਸਿਆਂ ਵਾਲਾ ਇੱਕ ਰੇਹੜੀ ਲਾਉਂਦਾ। ਅੱਛਾ, ਤਿੰਨ ਹਜ਼ਾਰ ਦੇ ਸਮੋਸੇ ਇੱਕ ਦਿਨ 'ਚ ਵੇਚ ਦਿੱਤਾ ਆ, ਬੱਲੇ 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 ਬੱਲੇ। ਇੱਕ ਦਿਨ ਸੁਖਬੀਰ ਬਾਦਲ ਦਾ ਕਾਫਲਾ ਲੰਘਿਆ ਉੱਥੋਂ ਦੀ, ਉਹਨੇ ਆਪਦੇ ਪੀਏ ਨੂੰ ਪੁੱਛਿਆ ਇਕੱਠ ਜਿਹਾ ਕਾਹਦਾ ਹੈ? ਉਹਦਾ ਪੀਏ ਕਹਿੰਦਾ ਕਮਾਲ ਕਰ ਦਿਓ ਜਨਾਬ, ਜੇ ਪੱਪੂ ਸਮੋਸੇ ਵਾਲੀ ਦੀ ਰੇਹੜੀ ਤੇ ਪਟਿਆਲੇ 'ਚ ਇਕੱਠ ਨਹੀਂ ਹੋਊਗਾ, ਹੋਊ ਕਿੱਥੇ ਫਿਰ? ਅੱਛਾ ਬਈ ਫੇਰ ਬਈ ਸ਼ੇਰਾ, ਫੇਰ ਕੀਤਾ, ਝੂਠ ਬੋਲ ਦੋ, ਫੇਰ ਕੀਤਾ ਆ, ਪਾ ਲਿਆ ਹਿੱਸਾ ਫਿਰ ਰੇਹੜੀ 'ਚ। ਹੁਣ ਪੰਦਰਾਂ ਸੌ ਪੱਪੂ ਦਾ, ਬਾਕੀ ਪੰਦਰਾਂ ਸੌ ਬਾਦਲ ਵਾਲੇ ਪੱਪੂ ਦਾ। ਉਹ ਬੋ ਜਿਹੜਾ ਬੁੜਾ ਹੈ ਨਾ ਮੂਹਰੋਂ ਤਾਇਆ, ਉਹ ਇਹ ਨਹੀਂ ਕਹੂਗਾ ਕਿਉਂ ਝੂਠ ਬੋਲੀ ਜਾਂਦਾ ਯਾਰ, ਉਹ ਖਾਨਦਾਨੀ, ਉਹ ਜ਼ਮੀਨਾਂ ਵਾਲੇ ਬੰਦੇ, ਉਹ ਜਹਾਜ਼ਾਂ ਵਾਲੇ, ਉਹ ਵੱਡੀਆਂ ਬੱਸਾਂ ਵਾਲੇ ਨੇ ਯਾਰ, ਉਹ ਸਮੋਸਿਆਂ ਦੀ ਰੇਹੜੀ 'ਚ ਹਿੱਸਾ ਪਾਉਣਗੇ ਨਾ। ਤਾਇਆ ਮੂਹਰੋਂ ਦੋ ਐਡਰੈਸ ਦੇਊਗਾ, ਪਾ ਲਿਆ ਹੋਊ, ਪਾ ਲਿਆ ਹੋਊ ਇਹਨਾਂ ਨੇ। ਭੁੱਚੋ ਮੰਡੀ ਕੋਲੇ ਵੀ ਇੱਕ ਸਮੋਸਿਆਂ ਦੀ ਰੇਹੜੀ ਦੱਬੀ ਹੈ, ਮੂੰਗਫਲੀ ਵਾਲੀ ਵੀ ਦੱਬੀ ਹੈ ਇਹਨਾਂ ਨੇ। ਕੀ ਯਾਰ ਇਮੇਜ ਲੈ ਕੇ ਜਾ ਰਹੇ ਹੋ ਇੱਥੋਂ ਯਾਰ ਤੁਸੀਂ, ਕੀ ਕਰਨਾ ਪੈਸਾ ਯਾਰ? ਲੋਕ ਤੁਹਾਡੇ ਤੇ ਮਤਲਬ ਬਾਹਰ ਨਿਕਲ ਤੇ ਸ਼ਰਤਾਂ ਲਾਉਂਦੇ ਹੋਣ ਯਾਰ, ਬੱਸ ਕਰੋ ਯਾਰ। ਦੋ ਹਜ਼ਾਰ ਦੋ ਤੋਂ ਲਾ ਲਓ, ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਬਾਈ ਤੱਕ ਦੋ ਬੰਦਿਆਂ ਦਾ ਰਾਜ ਰਿਹਾ ਜੀ, ਬਾਦਲ ਦਾ ਤੇ ਕੈਪਟਨ ਦਾ। ਤੇ ਉਹਨਾਂ ਨਾਲ ਇੱਕ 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 ਉਹਨਾਂ ਦੇ ਨਾਲ ਸੀ, ਬਾਦਲ ਦਾ ਮੁੰਡਾ ਸੀ, ਕੈਪਟਨ ਦੀ ਉਹ ਪਤਾ ਨਹੀਂ ਕੀ ਲੱਗਦੀ ਸੀ, ਤਿੰਨੇ ਚਾਰੇ ਜਾਣੇ ਸੀ ਬਸ ਇਹ, ਉਹ ਵੀ ਐਨ ਆਰ I ਸੀ।
ਐਨ ਆਰ ਆਈ ਨਹੀਂ ਰਹਿੰਦੇ ਇੰਡੀਆ, ਦੁਬਈ ਦੁਬਈ ਰਹਿੰਦੀ, ਪਤਾ ਨਹੀਂ ਕਿੱਥੇ ਰਹਿੰਦੀ। ਸਾਰਾ ਪੰਜਾਬ ਲੁੱਟ ਕੇ ਉਹ ਲੈ ਗਏ, ਕਰ ਲੋ ਕੀ ਕਰੋਗੇ ਦੱਸੋ। ਫਿਰ ਕਹਿੰਦੇ ਆ ਜੀ, ਜਦੋਂ ਪੁੱਛਦੇ ਆ ਵੀ ਭਗਵੰਤ ਮਾਨ ਸਰਕਾਰ ਤਾਂ ਪੋਜ਼ਿਟਿਵ ਕੰਮ ਕਰ ਰਹੀ ਹੈ, ਲੁੱਟਿਆ ਤਾਂ ਤੁਸੀਂ ਸੀ, ਫਿਰ ਕਹਿੰਦੇ ਸਾਨੂੰ ਸਜ਼ਾ ਮਿਲ ਤਾਂ ਗਈ ਜੀ, ਸਾਨੂੰ ਹਰਾਤਾ। ਹਰਾਉਣਾ ਸਜ਼ਾ ਹੈ? ਜੇ ਕੋਈ ਬੰਦਾ ਕਤਲ ਕਰ ਦੇ ਜਾਂ ਬੈਂਕ ਲੁੱਟ ਲੇ ਕੋਈ, ਉਹ ਤੋਂ ਬਾਅਦ ਉਹ ਵੋਟਾਂ 'ਚ ਖੜਾ ਹੋ ਜੇ, ਵੋਟਾਂ 'ਚ ਉਹ ਹਾਰ ਜੇ, ਤਾਂ ਫਿਰ ਉਹਦਾ ਬੈਂਕ ਦਾ ਡਾਕਾ ਜਾਂ ਕਤਲ ਜਿਹੜਾ ਮਾਫ ਹੈ ਬਸ। ਉਹ ਕਹਿੰਦਾ ਮੈਂ ਹਾਰ ਤਾਂ ਗਿਆ ਜੀ, ਮੈਨੂੰ ਸਜ਼ਾ ਮਿਲ ਗਈ। ਐ ਨਹੀਂ ਸਜ਼ਾ ਮਿਲਦੀ, ਇਹ ਤਾਂ ਹਜੇ ਲੋਕਾਂ ਨੇ ਵੋਟਾਂ ਵਾਲੀ ਦਿੱਤੀ ਹੈ, ਨੋਟਾਂ ਵਾਲੀ ਸਜ਼ਾ ਤਾਂ ਹਜੇ ਮੈਂ ਦੇਣੀ ਹੈ ਤੁਹਾਨੂੰ। ਉਹਨੂੰ ਪਤਾ ਲੱਗੂਗਾ ਇਹਨਾਂ ਨੂੰ ਕਿ ਜਿਹੜੇ ਤੁਸੀਂ ਪੰਜਾਬ ਦੇ ਨੋਟ ਖਾਧੇ ਆ ਨਾ, ਜਿਹੜੇ ਪੰਜਾਬ ਨੂੰ ਲੁੱਟ ਕੇ ਖਾਧਾ ਹੈ, ਬੜੇ ਬੜੇ ਪਹਾੜ, ਦਸ ਹਜ਼ਾਰ ਏਕੜ ਤੱਕ ਇਕੱਲੇ ਕੁਲਦੀਪ ਧਾਲੀਵਾਲ ਨੇ ਨਜਾਇਜ਼ ਕਬਜ਼ੇ ਛੜਾਈ ਹੈ, ਛੜਾਈ ਸਾਰੇ ਵੱਡੇ ਬੰਦੇ ਤੋਂ। ਦਸ ਹਜ਼ਾਰ ਪੰਚਾਇਤੀ ਏਕੜ ਫੋਰੈਸਟ ਦੀ ਜ਼ਮੀਨ ਕੁਲਦੀਪ ਧਾਲੀਵਾਲ ਨੇ। ਦੱਸੋ ਜੀ, ਦੱਬੀ ਬੈਠੇ ਜੀ, ਕਬਜ਼ੇ ਕਰੀ ਬੈਠੇ ਜੀ, ਸਾਡੀ ਹੋ ਗਈ ਜੀ। ਕਿਉਂ ਬਈ? ਲੋਕਾਂ ਦੀ ਜ਼ਮੀਨ ਹੈ, ਪੰਚਾਇਤਾਂ ਦੀ ਜ਼ਮੀਨ ਹੈ, ਪੰਚਾਇਤਾਂ ਨੂੰ ਪੈਸੇ ਆਉਣ। ਆਹ ਸਾਰਾ ਜਿਹੜਾ ਏਰੀਆ ਨਾ ਜੋ ਡਿਵੈਲਪ ਹੋ ਗਿਆ, ਇਹਦੇ ਚੋਂ ਆ ਜਿਹੜੇ ਸਾਰੇ ਇਸ ਇਲਾਕੇ ਦੇ ਪਿੰਡ ਨੇ, ਇਹਨਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਪ੍ਰੋਫਿਟ ਦੇ ਵਿੱਚੋਂ ਹਿੱਸਾ ਜਾਊਗਾ, ਪਿੰਡਾਂ ਦੀਆਂ ਪੰਚਾਇਤਾਂ ਨੂੰ ਜਾਊਗਾ, ਇੱਥੋਂ ਦੇ ਲੋਕਾਂ ਨੂੰ ਕੰਮ ਮਿਲੂਗਾ। ਇਹ ਹੁੰਦੀਆਂ ਪਾਲਿਸੀਜ਼, ਇਹ ਹੁੰਦਾ ਵਿਜ਼ਨ। ਐਵੇਂ ਗੱਲ ਨਹੀਂ ਬਾਤ ਨਹੀਂ, ਪੰਜ ਪੰਜ ਸਾਲ ਕੋ ਉਹ ਲੈ ਹੁਣ ਉਹ ਤੁਰ ਪਿਆ, ਕਹਿੰਦਾ ਪੰਜਾਬ ਬਚਾਓ। ਲੈ ਦੱਸ, ਉਹ ਤੁਹਾਡੇ ਤੋਂ ਤਾਂ ਬਚਾਉਣਾ ਹੈ, ਕੀ ਤੋਂ ਬਚਾਈਏ ਹੁਣ? ਹਜੇ ਮੁਸ਼ਕਲ ਨਾਲ ਹਜੇ ਬਚਣ ਲੱਗਿਆ, ਕਹਿੰਦਾ ਕਹਿੰਦਾ ਪੰਜਾਬ ਬਚਾਓ ਜੀ। ਮੈਂ ਕਿਹਾ ਸ਼੍ਰੋਮਣੀ ਅਕਾਲੀ ਦਲ ਤੋਂ ਪੰਜਾਬ ਬਚਾਓ ਯਾਤਰਾ ਇਹ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਨਹੀਂ ਹੈਗੀ। ਹੱਦ ਵੀ ਰਹਿ ਲਓ ਯਾਰ, ਹਜੇ ਹੁਣ ਹਾਰੇ ਹੋ, ਥੋੜਾ ਜਿਹਾ ਰੈਸਟ ਕਰ ਲਓ ਨਾ। ਇੱਕ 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 ਪੰਗਾ ਇਹਨਾਂ ਨੂੰ ਅਸਲ ਲੀਡਰਾਂ ਦੇ ਜਵਾਕਾਂ ਨੂੰ। ਵੈਸੇ ਤੁਹਾਡੇ ਚੋਂ ਵੀ ਬਹੁਤ ਸਾਰੇ ਪੜ੍ਹੇ ਹੋਣਗੇ ਉਹਨਾਂ ਸਕੂਲਾਂ 'ਚ, ਪਰ ਕਨਵੈਂਟ ਸਕੂਲਾਂ ਦੀ ਜਿਹੜੀ ਨਾ, ਜਿਹੜੇ ਕਨਵੈਂਟੇਰੀਅਨ ਨੇ, ਉਹ ਰਾਜਨੀਤੀ 'ਚ ਕਾਮਯਾਬੀ ਬਹੁਤ ਘੱਟ ਗਈ ਹੁਣ, ਕਿਉਂਕਿ ਪੰਜਾਬੀ ਨਹੀਂ ਬੋਲਣੀ ਆਉਂਦੀ ਇਹਨਾਂ ਨੂੰ, ਆਉਂਦੀ ਨਹੀਂ ਇਹਨਾਂ ਨੂੰ ਪੰਜਾਬੀ, ਕਿਉਂਕਿ ਹੁਣ ਸਨਾਵਰ 'ਚ ਕਿੱਥੇ ਪੰਜਾਬੀ ਹੈ, ਦੂਨ 'ਚ ਕਿੱਥੇ ਪੰਜਾਬੀ ਹੈ, ਪੀਪੀਐਸ 'ਚ ਕਿੱਥੇ ਪੰਜਾਬੀ ਹੈ? ਇਹ ਤਾਈਓ ਫਿਰ ਇਹ ਕੁਝ ਹੋਰ ਹੀ ਬੋਲ ਜਾਂਦੇ ਆ, ਮੇਰੇ ਪਿਤਾ ਸਮਾਨ, ਮੇਰੇ ਪਿਤਾ, ਹਨਾ, ਇਹਨੂੰ ਪਤਾ ਹੀ ਨਹੀਂ ਲੱਗਦਾ he is my father ਔਰ ਲਾਈਕ my father, ਪਤਾ ਹੀ ਲੱਗਦਾ ਇਹਨਾਂ ਨੂੰ। ਕੋਈ ਕਹਿੰਦੇ ਹੁਣ ਪਹਿਲਾਂ ਝੋਨਾ ਆਊ ਫਿਰ ਝੋਨਾ। ਮੈਂ ਕਿਹਾ ਝੋਨਾ ਕਹਿੰਦੀ ਹੈ ਜਾਂ ਚੋਣਾ ਕਹਿੰਦੀ ਹੈ?
ਪਹਿਲਾਂ ਚੋਣਾ ਫਿਰ ਝੋਨਾ, ਉਹੀ ਗੱਲ ਕਹੀ ਮੈਂ ਕਿਹਾ ਚੋਣਾਂ ਹੁੰਦੀਆਂ ਨੇ, ਉਹ ਝੋਨਾ ਹੁੰਦਾ ਹੈ। ਹੁਣ ਪੈਂਤੀ ਪੜ੍ਹੀ ਹੋਵੇ ਤਾਂ ਪਤਾ ਲੱਗੇ, ਅਸੀਂ ਤਾਂ ਰੱਟੇ ਲਾ ਲਾ ਕੇ ਪੈਂਤੀ ਪੜ੍ਹਦੇ ਹਾਂ, ਊੜਾ ਆੜਾ ਈੜੀ ਸੱਸਾ ਹਾ, ਇੱਕ ਦੂਣੀ ਦੂਣੀ ਦੋ ਦੂਣੀ ਚਾਰ, ਇਸ ਤਾਂ ਉੱਥੋਂ ਆਏ ਆ ਜੀ ਥੱਲੋਂ, ਸਾਡੀ ਕੀ ਰੀਸ ਕਰ ਲੈਣਗੇ ਇਹ। ਉਹ ਕੈਪਟਨ ਸਾਹਿਬ ਦੀ ਬੇਟੀ ਕਹਿੰਦੇ ਜੀ ਉਹਨੂੰ ਲਾਂਚ ਕਰਨਾ ਹੈ, ਇੱਕ ਤਾਂ ਲਾਂਚ ਕਰਦੇ ਆ ਇਹ ਵੀ ਰਾਜਨੀਤੀ 'ਚ ਲਾਂਚ ਕਰਨਾ ਹੈ, ਜਿਵੇਂ ਸ਼੍ਰੀ ਹਰੀਕੋਟਾ ਤੋਂ ਕੋਈ ਰਾਕਟ ਲਾਂਚ ਕਰਦੇ ਆ ਨਾ, ਲਾਂਚ ਕਰਨਾ। ਮੈਂ ਵੀ ਸੁਣਨ ਲੱਗ ਗਿਆ, ਮੈਂ ਕਿਹਾ ਦੇਖਦੇ ਆ ਭਾਈ ਕੈਸੀ ਲਾਂਚਿੰਗ ਹੈ। ਉਹਨੇ ਹੁਣ ਆ ਗਏ ਉਹ ਬੀਜੇਪੀ ਦੇ ਕਾਫੀ ਵੱਡੇ ਵੱਡੇ ਲੀਡਰ ਆ ਗਏ ਦਿੱਲੀ ਤੋਂ। ਉਹਨੇ ਬੋਲਣਾ ਸੀਗਾ ਵੀ ਮੇਰੇ ਡੈਡੀ ਨੇ ਇੱਕ ਸੌ ਚੁਤਾਲੀ ਕਰੋੜ ਰੁਪਇਆ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ ਖਰਚਿਆ, ਆਹ ਬੋਲਣਾ ਸੀ। ਉਹ ਕਹਿੰਦੀ ਮੇਰੇ ਡੈਡ ਨੇ ਇੱਕ ਸੌ ਚੁਤਾਲੀ ਕਰੋੜ ਰੁਪਏ ਬਿਊਟੀਫਿਕੇਸ਼ਨ ਤੇ ਖਰਚੇ। ਮੈਨੂੰ ਪਤਾ ਲੱਗ ਗਿਆ, ਮੈਨੂੰ ਸੌ ਤਾਂ ਕਹਿਣਾ ਹੁੰਦਾ, ਚੁਤਾਲੀ ਨਹੀਂ ਕਹਿਣਾ ਹੁੰਦਾ ਇਹਨੂੰ। ਉਹ ਤਾਂ ਸਿੱਖਣ, ਕਿਉਂਕਿ ਗਿਣਤੀ ਵੀ ਸੌ ਤੋਂ ਗਾਂਹ ਸ਼ੁਰੂ ਹੁੰਦੀ ਹੈ, ਇਹਨਾਂ ਨੂੰ ਕੀ ਪਤਾ ਥੱਲੇ ਉਣਹੱਤਰ, ਉਣਾਹਠ, ਉਨਾਸੀ ਵੀ ਹੁੰਦੇ ਆ। ਕੋਰੇ ਨੇ ਕੋਰੇ ਨੇ, ਸ਼ੁਕਰ ਹੈ ਪ੍ਰਮਾਤਮਾ ਦਾ ਛੇਤੀ ਖਹਿੜਾ ਛੁੱਟ ਗਿਆ, ਭਲਾ ਹੋਇਆ ਲੜ ਨੇੜਿਓਂ ਛੁੱਟਿਆ, ਉਮਰ ਨਾ ਬੀਤੀ ਸਾਰੀ, ਲੱਗਦੀ ਨਾਲੋਂ ਟੁੱਟਦੀ ਚੰਗੀ ਬੇਕਦਰਾਂ ਦੀ ਯਾਰੀ। ਜਿਨ੍ਹਾਂ ਨੇ ਜਿਨ੍ਹਾਂ ਨੇ ਕਦਰ ਹੀ ਨਹੀਂ ਪਾਈ ਪੰਜਾਬ ਦੀ, ਜਿਨ੍ਹਾਂ ਨੇ ਤੁਹਾਡੇ ਵਰਗੇ ਜਿਨ੍ਹਾਂ ਨੇ ਤੁਹਾਡੇ ਵਰਗੇ ਹੀਰੇ ਜਿਹੜੇ ਮਜਬੂਰ ਕਰਤੇ ਉੱਥੇ ਉਹਨਾਂ ਮੁਲਕਾਂ 'ਚ ਜਾ ਕੇ ਟੈਕਸ ਦਿੰਦੇ ਹੋ, ਵੀਹ ਵੀਹ ਘੰਟੇ ਨੇ ਸ਼ਿਫਟਾਂ ਲਾ ਕੇ ਕਾਮਯਾਬੀਆਂ ਹੋਈਆਂ। ਮੈਂ ਤਾਂ ਜਦੋਂ ਜਾਨਾ ਪੂਰੀ ਦੁਨੀਆ ਜਾਨਾ, ਜਦੋਂ ਮੈਂ ਕੋਈ ਇੰਡਸਟਰੀ ਇੰਡਸਟਰੀ ਵਾਲੇ ਜਾਂ ਕੋਈ ਐਮਬੈਸਡਰ, ਮੈਂ ਉਹਨਾਂ ਨੂੰ ਕਹਿਣਾ ਉਹਨਾਂ Punjabis are global citizen, ਸਾਰੀ ਦੁਨੀਆ 'ਚ ਪਾਏ ਜਾਂਦੇ ਹਾਂ ਅਸੀਂ, ਜਿਹੜੇ ਮੁਲਕ 'ਚ ਗਲਤੀ ਨਾਲ ਵੀ ਪਹੁੰਚੀ ਉੱਥੇ ਵੀ ਕਾਮਯਾਬ ਹੋ ਜਾਂਦੇ ਹਾਂ, ਵੀ ਗੱਲ ਤਾਂ ਕਿਤੋਂ ਦੀ ਹੋਰ ਹੋਈ ਸੀ, ਚਲ ਇੱਥੇ ਲਾ ਗਿਆ ਇੱਥੇ ਕਾਮਯਾਬ ਹੋ ਜਾਂਦੇ ਹਾਂ। ਇਸ ਗੱਲ ਲਈ ਤਾਂ ਆਪਦੇ ਆਪ ਲਈ ਤਾੜੀਆਂ ਬਣਦੀਆਂ ਤੁਹਾਡੀਆਂ। ਪੰਜਾਬੀ ਤੁਹਾਨੂੰ ਕਦੇ ਭੀਖ ਮੰਗਦਾ ਨਹੀਂ ਮਿਲੂਗਾ, ਪੰਜਾਬੀ ਕਦੇ ਭੁੱਖਾ ਮਰਦਾ ਨਹੀਂ ਮਿਲੂਗਾ, ਇਸੇ ਕਰਕੇ ਪੰਜਾਬੀ ਜਾਣੇ ਜਾਂਦੇ ਆ। ਹਾਂ, ਨਿਰਾਸ਼ਤਾ ਆ ਗਈ ਸੀ ਗੌਰਮੈਂਟਾਂ ਕਰਕੇ। ਬਾਈ ਮਹੀਨੇ ਹੋ ਗਏ ਜੀ ਲਗਭਗ ਸਰਕਾਰ ਬਣੀ ਨੂੰ, ਕਦੇ ਤੁਸੀਂ ਮੇਰੇ ਮੂੰਹੋਂ ਸੁਣਿਆ ਵੀ ਖਜ਼ਾਨਾ ਖਾਲੀ ਹੈ? ਖਜ਼ਾਨੇ 'ਚ ਬਹੁਤ ਪੈਸਾ ਹੈ ਜੀ, ਰੋਜ਼ ਤਾਂ ਨੌਕਰੀਆਂ ਦੇ ਕੇ ਆਉਣਾ। ਪਰਸੋਂ ਪੰਜ ਸੌ ਅਠਾਰਾਂ ਨੌਕਰੀਆਂ ਦਿੱਤੀਆਂ, ਕੱਲ੍ਹ ਨੂੰ ਫੇਰ ਦੇਣੀ ਜਾ ਕੇ ਚੰਡੀਗੜ੍ਹ। ਹੁਣ ਤੱਕ ਚਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਜੀ ਸਰਕਾਰੀ। ਕੋਈ ਪਟਵਾਰੀ ਬਣ ਗਿਆ, ਕੋਈ ਸਬ ਇੰਸਪੈਕਟਰ ਬਣ ਗਿਆ, ਕੋਈ ਐਸਡੀਓ ਲੱਗ ਗਿਆ, ਕੋਈ ਕਲਰਕ ਚ ਆ ਗਏ, ਜਿੱਥੇ ਜਿੱਥੇ ਮੈਰਿਟ ਹੈ ਉੱਥੇ ਉੱਥੇ ਦੇਈ ਜਾਂਦੇ ਨੌਕਰੀਆਂ। ਤੇ ਹੁਣ ਕਿੱਥੋਂ ਪੈਸੇ ਆ ਗਏ ਸਾਡੇ ਕੋਲੇ? ਅੱਜ ਕਿਹੜਾ ਕੋਈ ਨੋਟ ਨੋਟ ਛਾਪਣ ਵਾਲੀ ਮਸ਼ੀਨ ਲਾ ਲਈ, ਉਹੀ ਉਹੀ ਖਜ਼ਾਨਾ ਹੈ। ਲੀਕੇਜ ਰੋਕਤੀ, ਲੀਕੇਜ ਜਿਹੜੀ ਲੀਕੇਜ ਹੁੰਦੀ ਸੀ ਨਾ, ਇੱਧਰ ਨੂੰ ਲੰਘ ਗਿਆ, ਇੱਧਰ ਨੂੰ ਲੰਘ ਗਿਆ, ਉਹ ਸਾਰੀ ਰੋਕ ਕੇ ਸਿੱਧਾ ਖਜ਼ਾਨੇ 'ਚ, ਖਜ਼ਾਨੇ ਦਾ ਮੂੰਹ ਸਿੱਧਾ ਪਬਲਿਕ ਵੱਲ, ਬਸ ਆਹ ਕੀਤਾ, ਹੋਰ ਕੁਝ ਨਹੀਂ ਕੀਤਾ। It's not a ਕੋਈ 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 ਰਾਕਟ ਸਾਇੰਸ ਨਹੀਂ ਹੈਗੀ, ਇੰਨਾ ਕੁ ਠੀਕ ਹੈ। ਇਮਾਨਦਾਰੀ ਚਾਹੀਦੀ ਹੈ ਬਸ, ਨੀਅਤ ਸਾਫ਼ ਚਾਹੀਦੀ ਹੈ ਬਸ, ਹੋਰ ਕੀ ਚਾਹੀਦਾ ਬਸ। ਆ ਇੰਨੇ ਕੰਮ ਨਾਲ ਹੀ ਹੋ ਗਿਆ ਸਾਰਾ ਕੁਝ। ਤੇ ਉਦੋਂ ਪਹਿਲਾਂ ਵਾਲਾ ਜਿਹੜਾ ਸੀ, ਮੇਰਾ ਵੀ ਪ੍ਰਧਾਨ ਰਿਹਾ ਉਹ, ਉਹਨੇ ਮਾਂ ਦੇ ਪੁੱਤ ਨੇ ਕਦੇ ਕਿਹਾ ਹੀ ਨਹੀਂ ਵੀ ਖਜ਼ਾਨੇ 'ਚ ਕੁਛ ਹੈਗਾ, ਖਜ਼ਾਨਾ ਖਾਲੀ ਹੈ ਜੀ, ਖਜ਼ਾਨਾ ਖਾਲੀ। ਮੈਂ ਕਿਹਾ ਜਿਹੜਾ ਹੈ ਹੀ ਖਾਲੀ, ਫਿਰ ਖਜ਼ਾਨਾ ਕਿਉਂ ਕਹਿੰਦੇ ਉਹਨੂੰ, ਪੀਪਾ ਕਹੋ। ਨੀਅਤ ਸਾਫ਼ ਨਹੀਂ ਸੀ, ਨਾ ਕੁਝ ਕਰਨ ਦਾ ਇਰਾਦਾ ਸੀ, ਪੰਜਾਬ ਨੂੰ ਲੁਟਾਈ ਗਏ ਨੇ। ਅਸੀਂ ਇੱਕ ਇੱਕ ਰੁਪਈਆ ਵੀ ਬਚਾਉਂਦੇ ਆ। ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦਿੰਦਾ, ਜਿਹੜਾ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦਿਆ ਸਰਕਾਰ ਨੇ, ਉਲਟੀ ਗੰਗਾ ਵਹਿ ਗਈ। ਆਮ ਤੌਰ ਤੇ ਸਰਕਾਰਾਂ ਆਉਂਦੀਆਂ ਨੇ, ਸਰਕਾਰੀ ਅਦਾਰਿਆਂ ਨੂੰ, ਸਰਕਾਰੀ ਇੰਸਟੀਟਿਊਸ਼ਨ ਨੂੰ ਘਾਟੇ 'ਚ ਦਿਖਾ ਕੇ ਆਪਦੇ ਦੋਸਤਾਂ ਨੂੰ ਵੇਚ ਦਿੰਦੀਆਂ ਨੇ। ਅਸੀਂ ਉਲਟਾ ਕੀਤਾ, ਅਸੀਂ ਪ੍ਰਾਈਵੇਟ ਘਾਟੇ ਵਾਲਾ ਜਿਹੜਾ ਚੱਲਦਾ ਉਹਨੂੰ ਚੱਲਦਾ ਨਹੀਂ ਸੀ, ਅਸੀਂ ਸਰਕਾਰ ਨੇ ਖਰੀਦਿਆ। ਸ੍ਰੀ ਗੁਰੂ ਅਮਰਦਾਸ, ਉਹਦਾ ਨਾਮ ਰੱਖਿਆ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ। ਉਹਦੇ 'ਚ ਵੀ ਪੈਸੇ ਬਚਾਏ ਨੇ ਅਸੀਂ, ਇੱਕ ਹਜ਼ਾਰ ਅੱਸੀ ਕਰੋੜ ਦਾ ਖਰੀਦਿਆ ਸਿਰਫ। ਪੰਜ ਸੌ ਚਾਲੀ ਮੈਗਾਵਾਟ ਹੈ, ਦੋ ਦੋ ਰੁਪਈਏ ਪਰ ਮੈਗਾਵਾਟ ਕਾਸਟ ਹੈ। ਜੇ ਅੱਜ ਲਾਉਣਾ ਹੋਵੇ, ਪਹਿਲੀ ਗੱਲ ਤਾਂ ਚੱਲੂ ਚਾਰ ਸਾਲ ਨੂੰ, ਜੇ ਉਸੇ ਕਪੈਸਿਟੀ ਦਾ ਅੱਜ ਲਾਉਣਾ ਹੋਵੇ ਅੱਠ ਲੱਖ ਅੱਠ ਕਰੋੜ ਅੱਠ ਕਰੋੜ ਪੈਂਤੀ ਲੱਖ ਰੁਪਈਆ ਪਰ ਯੂਨਿਟ ਪੈਂਦਾ ਜੀ, ਯਾਨੀ ਕਿ ਪਚਵੰਜਾ ਸੌ ਕਰੋੜ ਦਾ ਪਊਗਾ, ਜਿਹੜਾ ਆਪਾਂ ਹਜ਼ਾਰ ਕਰੋੜ ਚ ਖਰੀਦ ਲਿਆ। ਕੋਲਾ ਆਪਣੇ ਕੋਲੇ ਆਪਣਾ, ਮਾਈਨ ਆਪਾਂ ਨੇ ਝਾਰਖੰਡ ਵਾਲੀ ਚਲਾ ਲਈ, ਸਾਡੇ ਕੋਲ ਤਾਂ ਕੋਲੇ ਦੀ ਘਾਟ ਹੀ ਕੋਈ ਨਹੀਂ। ਸਾਡੇ ਕੋਲੇ ਹੁਣ ਤਿੰਨ ਹੋ ਗਏ, ਦੋ ਰਹਿ ਗਏ ਪ੍ਰਾਈਵੇਟ, ਉਹਨਾਂ ਨੂੰ ਵੀ ਕਹਿਤਾ ਜਿੱਦੇ ਮੂਡ ਹੋਵੇ ਆ ਜਿਓ। ਸਾਡੇ ਕੋਲ ਕੋਈ ਪੈਸੇ ਦੀ ਘਾਟ ਨਹੀਂ, ਨਾ ਬਿਜਲੀ ਬੋਰਡ ਕੋਲ ਪੈਸੇ ਦੀ ਘਾਟ ਆ ਸੀ। ਇਹ ਨੀਤੀਆਂ ਨੇ ਜੀ, ਜੇ ਨੀਤੀਆਂ ਬਣਾ ਲਓਗੇ ਤਾਂ ਇਹੀ ਪੰਜਾਬ ਸੋਨੇ ਦੀ ਚਿੜੀ ਹੈ। ਜੇ ਹੱਥ 'ਚ ਗਲੇਲਾਂ ਲੈ ਕੇ ਤੁਰੋਗੇ ਫਿਰ ਕਿਹੜੀ ਚਿੜੀ ਬਚੂਗੀ ਉੱਥੇ? ਹੱਥ 'ਚ ਗਲੇਲਾਂ ਜਦੋਂ ਆਪਦਾ ਹੀ ਆਪਦਾ, ਆਪਦਾ ਹੀ ਆਪਦਾ। ਮਤਲਬ ਮੈਂ ਹੈਰਾਨ ਇਸ ਗੱਲ ਤੋਂ, ਜਦੋਂ ਮੇਰੇ ਕੋਲ ਫਾਈਲਾਂ ਆਉਂਦੀਆਂ ਨੇ ਨਾ, ਕਈ ਵਾਰੀ ਤਾਂ ਮੇਰਾ ਰੋਣਾ ਆ ਜਾਂਦਾ, ਜਿਵੇਂ ਯਾਰ ਖੂਨ ਨਾਲ ਲਿਖੀਆਂ ਹੋਣ ਪੰਜਾਬੀਆਂ ਦੇ ਖੂਨ ਨਾਲ। ਕੋਈ ਤਾਂ ਕੰਮ ਇਹੋ ਜਿਹਾ ਕਰਤਾ ਹੋਵੇ ਜਿਹਦੀ ਮੈਂ ਵੀ ਸ਼ਾਬਾਸ਼ ਦੇਵਾਂ ਵੀ ਹਾਂ ਕੰਮ ਵਧੀਆ ਕੀਤਾ। ਸਾਰੀਆਂ ਫਾਈਲਾਂ ਰਿਵਰਸ ਕਰਨੀਆਂ ਪੈ ਰਹੀਆਂ ਨੇ, ਕੈਂਸਲ ਕਰਨਾ ਪੈ ਰਿਹਾ। ਗੋਆ ਦੇ ਵਿੱਚ ਸਭ ਤੋਂ ਮਹਿੰਗੀ ਸਾਊਥ ਗੋਆ 'ਚ ਇੱਕ ਬੀਚ ਹੈ, ਪੰਜਾਬ ਦੇ ਅੱਠ ਪੁਆਇੰਟ ਬਾਨਵੇਂ ਏਕੜ, ਯਾਨੀ ਕਿ ਲਗਭਗ ਨੌਂ ਏਕੜ ਜ਼ਮੀਨ ਪੰਜਾਬ ਦੀ ਹੈ। ਕਿਸੇ ਵੀ ਹੋਟਲ ਕੋਲੇ ਗੋਆ ਦੇ ਵਿੱਚ ਇੰਨੀ ਜ਼ਮੀਨ ਹੈ ਨਹੀਂ। ਕਿੰਨੇ ਚ ਦੇ ਰੱਖੀ ਸੀ? ਤੇਰਾਂ ਲੱਖ ਰੁਪਇਆ ਸਾਲ ਦਾ। ਦੱਸੋ, ਅਸੀਂ ਇਹ ਕੈਂਸਲ ਕੀਤਾ, ਕੈਂਸਲ ਕਰਕੇ ਹੁਣ ਹਯਾਤ ਵਾਲਿਆਂ ਨਾਲ ਸਾਰਿਆਂ ਨਾਲ ਗੱਲ ਚੱਲਦੀ ਹੈ। ਉੱਥੇ ਗੋਆ ਦੇ ਵਿੱਚ ਆਪਣਾ ਪੰਜਾਬ ਦਾ ਹੋਟਲ ਬਣੂਗਾ, ਪੈਸੇ ਦਿਓ ਸਾਨੂੰ, ਇੰਨੇ ਮਹੀਨੇ ਦੇ ਪੈਸੇ ਦਿਓ, ਇੰਨੇ ਪਰਸੈਂਟ ਵਿਚ ਐਵਰ ਹਾਇਰ, ਅਸੀਂ ਪੀਪੀਪੀ ਮੋਡ 'ਚ ਬਣਾਵਾਂਗੇ। ਮਸੂਰੀ ਪਈ ਹੈ ਜ਼ਮੀਨ, ਕਲਕੱਤੇ ਦੇ ਵਿੱਚ ਮਿਲਕ ਫੈਡ ਦਾ ਦਫ਼ਤਰ ਹੈ, ਬੰਦ ਪਿਆ, ਖੰਡਰ ਬਣਿਆ ਪਿਆ ਸੀ। ਦੱਸੋ ਕੀ ਕਰੀਏ ਨਾ?
ਕੋਈ ਧਿਆਨ ਹੀ ਨਹੀਂ ਦਿੱਤਾ, ਆਪਦਾ ਧਿਆਨ ਦਿੱਤਾ। ਬਾਲਾਸਰ ਨੂੰ ਨਹਿਰ ਕੱਢ ਲਓ, ਉਧਰ ਨੂੰ ਕੱਢ ਲਓ, ਆਹ ਨਹਿਰ ਉੱਚੀ ਚੱਕ ਦੋ, ਇਹਨਾਂ ਤੋਂ ਨਹਿਰ ਦੇ ਪੈਸੇ ਲੈ ਲਓ, ਇਹ ਤੋਂ ਇਹਦੇ ਲੈ ਲਓ, ਦੱਸੋ ਕੀ ਕਰੋ? ਦੇਖੋ, ਲੀਡਰ ਦਾ ਕੀ ਕੰਮ ਹੁੰਦਾ ਹੈ? ਲੀਡਰ ਦੀ ਇਮੇਜ ਲੋਕਾਂ 'ਚ ਇਹ ਹੁੰਦੀ ਹੈ ਕਿ ਜਦੋਂ ਫਲਾਨਾ ਲੀਡਰ ਆਇਆ ਸੀ ਬਈ ਉਹਨੇ ਆਹ ਕਾਨੂੰਨ ਬਣਾਇਆ ਸੀ, ਬੱਲੇ ਬੱਲੇ ਬਈ ਬੱਲੇ ਬੱਲੇ, ਉਦੋਂ ਫਿਰ ਇੰਨੇ ਲੋਕਾਂ ਨੂੰ ਰੋਜ਼ਗਾਰ ਮਿਲਿਆ ਬਈ ਆਹ ਕਾਨੂੰਨ ਬਣਾਉਣ ਨਾਲ ਆਹ ਚੀਜ਼ ਦਾ ਬਚਾਅ ਹੋ ਗਿਆ। ਆਹੀ ਹੁੰਦਾ ਲੀਡਰਾਂ ਦਾ। ਹੁਣ ਤੱਕ ਪ੍ਰਤਾਪ ਸਿੰਘ ਕੈਰੋਂ ਨੂੰ ਯਾਦ ਕਰਦੇ ਹਾਂ ਆਪਾਂ। ਇੱਥੇ ਕੀ ਇਮੇਜ ਹੈ? ਤੁਸੀਂ ਸੱਥ 'ਚ ਜਾ ਕੇ ਝੂਠ ਬੋਲ ਦੋ, ਕਿਸੇ ਬਜ਼ੁਰਗ ਕੋਲੇ ਝੂਠ ਬੋਲ ਦੋ, ਜਮਾਂ ਝੂਠ ਬੋਲ ਦੋ ਕਿ ਤਾਇਆ ਪਟਿਆਲੇ ਦੇ ਫੁਹਾਰਾ ਚੌਂਕ 'ਚ ਨਾ ਪੱਪੂ ਸਮੋਸਿਆਂ ਵਾਲਾ ਇੱਕ ਰੇਹੜੀ ਲਾਉਂਦਾ। ਅੱਛਾ, ਤਿੰਨ ਹਜ਼ਾਰ ਦੇ ਸਮੋਸੇ ਇੱਕ ਦਿਨ 'ਚ ਵੇਚ ਦਿੱਤਾ ਆ, ਬੱਲੇ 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 ਬੱਲੇ। ਇੱਕ ਦਿਨ ਸੁਖਬੀਰ ਬਾਦਲ ਦਾ ਕਾਫਲਾ ਲੰਘਿਆ ਉੱਥੋਂ ਦੀ, ਉਹਨੇ ਆਪਦੇ ਪੀਏ ਨੂੰ ਪੁੱਛਿਆ ਇਕੱਠ ਜਿਹਾ ਕਾਹਦਾ? ਉਹਦਾ ਪੀਏ ਕਹਿੰਦਾ ਕਮਾਲ ਕਰਦੇ ਹੋ ਜਨਾਬ, ਜੇ ਪੱਪੂ ਸਮੋਸੇ ਵਾਲੀ ਰੇਹੜੀ ਤੇ ਪਟਿਆਲੇ 'ਚ ਇਕੱਠ ਨਹੀਂ ਹੋਊਗਾ, ਹੋਊ ਕਿੱਥੇ ਫਿਰ? ਅੱਛਾ ਬਈ ਫੇਰ ਬਈ ਸ਼ੇਰਾ, ਫੇਰ ਕੀਤਾ, ਝੂਠ ਬੋਲ ਦੋ, ਫੇਰ ਕੀਤਾ ਆ, ਪਾ ਲਿਆ ਹਿੱਸਾ ਫਿਰ ਰੇਹੜੀ 'ਚ। ਹੁਣ ਪੰਦਰਾਂ ਸੌ ਪੱਪੂ ਦਾ, ਬਾਕੀ ਪੰਦਰਾਂ ਸੌ ਬਾਦਲ ਵਾਲੇ ਪੱਪੂ ਦਾ। ਉਹ ਬੋ ਜਿਹੜਾ ਬੁੜਾ ਹੈ ਨਾ ਮੂਹਰੋਂ ਤਾਇਆ, ਉਹ ਇਹ ਨਹੀਂ ਕਹੂਗਾ ਕਿਉਂ ਝੂਠ ਬੋਲੀ ਜਾਂਦਾ ਯਾਰ, ਉਹ ਖਾਨਦਾਨੀ, ਉਹ ਜ਼ਮੀਨਾਂ ਵਾਲੇ ਬੰਦੇ, ਉਹ ਜਹਾਜ਼ਾਂ ਵਾਲੇ, ਉਹ ਵੱਡੀਆਂ ਬੱਸਾਂ ਵਾਲੇ ਨੇ ਯਾਰ, ਉਹ ਸਮੋਸਿਆਂ ਦੀ ਰੇਹੜੀ 'ਚ ਹਿੱਸਾ ਪਾਉਣਗੇ ਨਾ। ਤਾਇਆ ਮੂਹਰੋਂ ਦੋ ਐਡਰੈਸ ਦੇਊਗਾ, ਪਾ ਲਿਆ ਹੋਊ, ਪਾ ਲਿਆ ਹੋਊ ਇਹਨਾਂ ਨੇ ਭੁੱਚੋ ਮੰਡੀ ਕੋਲੇ ਵੀ ਇੱਕ ਸਮੋਸਿਆਂ ਵਾਲੀ ਰੇਹੜੀ ਦੱਬੀ ਹੈ, ਮੂੰਗਫਲੀ ਵਾਲੀ ਵੀ ਦੱਬੀ ਇਹਨਾਂ ਨੇ। ਕੀ ਯਾਰ ਇਮੇਜ ਲੈ ਕੇ ਜਾ ਰਹੇ ਹੋ ਇੱਥੋਂ ਯਾਰ ਤੁਸੀਂ? ਕੀ ਕਰਨਾ ਪੈਸਾ ਯਾਰ? ਲੋਕ ਤੁਹਾਡੇ ਤੇ ਮਤਲਬ ਬਾਹਰ ਨਿਕਲ ਤੇ ਸ਼ਰਤਾਂ ਲਾਉਂਦੇ ਹੋਣ ਯਾਰ, ਬੱਸ ਕਰੋ ਯਾਰ। ਜਦ ਤੁਸੀਂ ਜਾਂਦੇ ਹੋ ਲੋਕ ਪਰਾਂ ਨੂੰ ਮੂੰਹ ਕਰ ਲੈਣ, ਛੱਡੋ ਨਾ ਕਿਤੇ ਮੱਥੇ ਨਾ ਲੱਗ ਜਾਣ ਯਾਰ। ਇਹ ਕੀ ਇਮੇਜਾਂ ਬਣਾ ਲਈਆਂ ਯਾਰ, ਸਮਝ ਨਹੀਂ ਆਈ। ਇਸੇ ਕਰਕੇ ਤੁਸੀਂ ਬਾਹਰ ਚਲੇ ਗਏ, ਮੈਨੂੰ ਪਤਾ ਸਿਸਟਮ ਦਾ। ਹੁਣ ਹੁਣ ਰਾਜ ਤੁਹਾਡਾ ਆ ਗਿਆ, ਹੁਣ ਤੁਸੀਂ ਆਪ ਵੀ ਆਉਣਾ, ਆਪਣੇ ਇੰਡਸਟਰੀਲਿਸਟ ਦੋਸਤ ਜਿਹੜੇ ਨੇ ਉਹਨਾਂ ਨੂੰ ਵੀ ਇੱਥੇ ਲੈ ਕੇ ਆਉਣਾ ਹੈ। ਹੁਣ ਅੱਜ ਕੱਲ ਕੋਈ ਉਹ ਨਹੀਂ, ਬਸ ਇੰਟਰਨੈਸ਼ਨਲ ਫਲਾਈਟਾਂ ਦਾ ਮੈਂ ਵੇਟ ਕਰ ਰਿਹਾ, ਕਿਉਂਕਿ ਏਅਰ ਇੰਡੀਆ ਜਿਹੜੀ ਉਹ ਟਾਟਾ ਨੇ ਖਰੀਦ ਲਈ, ਪ੍ਰਾਈਵੇਟ ਹੋ ਗਈ ਹੁਣ, ਉਹਦਾ ਨਾਮ ਹੋਊਗਾ ਟਾਟਾ ਸਕਾਈ। ਸੋ ਉਹਨਾਂ ਨਾਲ ਸਾਡੀ ਗੱਲ ਚੱਲ ਰਹੀ ਹੈ ਮੋਹਾਲੀ ਤੋਂ ਤੇ ਅੰਮ੍ਰਿਤਸਰ ਤੋਂ। ਤੁਸੀਂ ਬੈਸਟ ਵਰਡ ਨੂੰ, ਲੰਡਨ ਨੂੰ, ਹੀਥਰੋ ਨੂੰ ਜਾਂ ਐਸ ਐਫ ਓ ਜਾਂ ਸ਼ਿਕਾਗੋ, ਟੋਰਾਂਟੋ, ਇੱਧਰਲੀ ਦੁਨੀਆ ਨੂੰ ਖੋਲ ਦਿਓ। ਬਸ ਜਦੋਂ ਇੱਕ ਵਾਰੀ ਇਹ ਹੋ ਗਿਆ, ਆਪਣਾ ਅੱਠ ਘੰਟੇ, ਦਸ ਗਿਆਰਾਂ ਘੰਟਿਆਂ ਦਾ ਰਾਹ ਜਿਹੜਾ ਉਹ ਰਹਿ ਜਾਊਗਾ ਨਿਊਯਾਰਕ ਵਗੈਰਾ। ਸੋ ਬਹੁਤ ਸੌਖਾ ਹੋ ਜਾਊਗਾ। ਦਿੱਲੀ ਨਾਲ ਸਾਡੇ ਕੋਲ ਹਾਈਵੇ ਬਹੁਤ ਵਧੀਆ ਬਣ ਗਏ, ਕੈਪੀਟਲ ਨਾਲ ਢਾਈ ਘੰਟੇ ਦੀ ਡਰਾਈਵ ਹੈ ਬਸ, ਹੋਰ ਇਸ ਤੋਂ ਵਧੀਆ ਹੋਰ ਵਪਾਰੀ ਨੂੰ ਕੀ ਚਾਹੀਦਾ ਹੁੰਦਾ। ਸੋ ਤੁਸੀਂ ਆਓ, ਤੁਹਾਡੇ ਪੇਕੇ ਘਰ ਤੁਹਾਡਾ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਇਹ ਧਰਤੀ ਇਹੋ ਜਿਹੀ ਹੈ। ਮੈਂ ਹਰੇਕ ਨੂੰ ਕਹਿਣਾ, ਜਿੰਨੇ ਵੀ ਆਉਂਦੇ ਆ ਉਦਯੋਗਪਤੀ, ਮੈਂ ਕਿਹਾ ਯਾਰ ਇੱਕ ਵਾਰੀ ਕੰਮ ਸ਼ੁਰੂ ਕਰਕੇ ਦੇਖੋ, ਇਹ ਧਰਤੀ ਇੰਨੀ ਬਰਕਤ ਵਾਲੀ ਹੈ ਨਾ, ਕਿਸੇ ਨੂੰ ਭੁੱਖਾ ਨਹੀਂ ਮਰਨ ਦਿੰਦੀ, ਕਿਸੇ ਨੂੰ ਘਾਟਾ ਨਹੀਂ ਪੈਣ ਦਿੰਦੀ।